ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੁਰੇ ਜਾ ਰਹੇ ਨੇ ਤੇ ਪਿੱਛੇ ਪਿੱਛੇ ਭਾਈ ਮਰਦਾਨਾ ਵੀ ਤੁਰੇ ਜਾ ਰਹੇ ਸਨ। ਇੱਕ ਚੌਧਰੀ ਬਹੁਤ ਹੰਕਾਰੀਆ, ਜਿਹਨੂੰ ਆਪਣੇ ਰੁਤਬੇ ਦਾ ਬਹੁਤ ਹੰਕਾਰ ਸੀ ਤੇ ਆਪਣੀ ਮਾਇਆ ਦਾ ਵੀ। ਉਹ ਇੱਕ ਦਿਨ ਘੋੜੇ ਤੇ ਚੜ੍ਹ ਕੇ ਕਿਤੇ ਜਾ ਰਿਹਾ ਸੀ, ਘੋੜੇ ਤੇ ਸਵਾਰ ਸੀ। ਜਦੋਂ ਉਸਨੇ ਵੇਖਿਆ ਕਿ ਰਸਤੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਤੁਰੇ ਜਾ ਰਹੇ ਆ, ਤੇ ਉਸਨੇ ਘੋੜੇ ਤੋਂ ਉਤਰ ਕੇ ਭਾਈ ਮਰਦਾਨਾ ਜੀ ਦੇ ਖਿੱਚ ਕੇ ਲੱਤ ਮਾਰੀ ਅਤੇ ਕਿਹਾ ਕਿ ਤੂੰ ਤਾਂ ਕਰਈਏ ਦਾ ਡੂਮ ਹੈ, ਤੈਨੂੰ ਇੰਨਾ ਵੀ ਨਹੀਂ ਪਤਾ ਕਿ ਜਦੋਂ ਵੱਡੇ ਬੰਦੇ ਨੇ ਲੰਘਣਾ ਹੋਵੇ ਤਾਂ ਰਸਤਾ ਛੱਡ ਕੇ ਤੁਰੀਦਾ ਹੁੰਦਾ ਹੈ, ਰਸਤਾ ਛੱਡ ਕੇ ਤੁਰਿਆ ਕਰ ਅੱਜ ਤੋਂ ਬਾਅਦ। ਤੇ ਕਿਹਾ ਕਿ ਤੈਨੂੰ ਨਹੀਂ ਪਤਾ ਕਿ ਇੱਥੋਂ ਚੌਧਰੀ ਲੰਘਦਾ ਹੈ। ਤੇ ਜਦੋਂ ਭਾਈ ਮਰਦਾਨਾ ਜੀ ਦੇ ਲੱਤ ਵੱਜੀ ਤੇ ਇੱਕਦਮ ਉਹ ਲੱਤ ਸਹਾਰ ਨਾ ਸਕੇ ਤਾਂ ਉਹ ਡਿੱਗ ਪਏ। ਤੇ ਜਦੋਂ ਭਾਈ ਮਰਦਾਨਾ ਜੀ ਡਿੱਗੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਿੱਛੇ ਮੁੜ ਕੇ ਵੇਖਿਆ ਤੇ ਕਿਹਾ ਕਿ ਮਰਦਾਨਿਆ, ਸੰਭਲ ਕੇ ਤੁਰਿਆ ਕਰ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਵੀ ਪੁੱਛਿਆ ਕਿ ਮਰਦਾਨਿਆ, ਕਿਤੇ ਸੱਟ ਤਾਂ ਨਹੀਂ ਲੱਗੀ? ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਮਹਾਰਾਜ ਕਿ ਚੌਧਰੀ ਨੇ ਮੇਰੇ ਲੱਤ ਕਿਉਂ ਮਾਰੀ ਹੈ, ਮੈਨੂੰ ਦੁੱਖ ਤਾਂ ਇਸ ਗੱਲ ਦਾ ਹੈ ਮਹਾਰਾਜ, ਉਹ ਦੁੱਖ ਮੇਰੇ ਤੋਂ ਸਹਿਣ ਨਹੀਂ ਹੋ ਰਿਹਾ। ਤਦ ਗੁਰੂ ਜੀ ਨੇ ਕਿਹਾ ਕਿ ਮਰਦਾਨਿਆ, ਤੈਨੂੰ ਕਿਹੜੀ ਗੱਲ ਦਾ ਦੁੱਖ ਹੈ? ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਮੇਰੇ ਤੋਂ ਇਹ ਸੁਣਿਆ ਨਹੀਂ ਜਾਂਦਾ ਕਿ ਚੌਧਰੀ ਤੁਹਾਨੂੰ ਕਰਈਆ ਆਖੇ, ਮੇਰੇ ਤੋਂ ਸਹਿਣ ਨਹੀਂ ਹੁੰਦਾ। ਮੈਨੂੰ ਕੋਈ ਡੂਮ ਆਖੇ, ਮਰਾਸੀ ਕਹੇ, ਮੈਂ ਸਹਿਣ ਕਰ ਸਕਦਾ ਹਾਂ, ਪਰ ਤੁਹਾਨੂੰ ਕੋਈ ਕਹੇ ਮੇਰੇ ਤੋਂ ਸਹਿਣ ਨਹੀਂ ਹੁੰਦਾ। ਅਤੇ ਭਾਈ ਮਰਦਾਨੇ ਨੇ ਕਿਹਾ ਕਿ ਇਹ ਚੌਧਰੀ ਐਸੀ ਜਗ੍ਹਾ ਤੇ ਡਿੱਗੇ ਜਿਸ ਨੂੰ ਜਿੱਥੇ ਇਸ ਨੂੰ ਪਾਣੀ ਤੱਕ ਵੀ ਨਸੀਬ ਨਾ ਹੋਵੇ। ਇਹਨੇ ਮੇਰੇ ਗੁਰੂ ਨੂੰ ਕਰਈਆ ਕਿਹਾ, ਇਸ ਨੇ ਮੇਰੇ ਗੁਰੂ ਜੀ ਦੀ ਬੇਇੱਜ਼ਤੀ ਕੀਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਮੂੰਹ ਤੇ ਇੱਕਦਮ ਹੱਥ ਰੱਖ ਦਿੱਤਾ ਅਤੇ ਕਹਿਣ ਲੱਗੇ ਕਿ ਮਰਦਾਨਿਆ, ਤੁਸੀਂ ਸਾਡੇ ਨਾਲ ਰਹਿੰਦੇ ਹੋ, ਸਾਡੇ ਅਨੰਨ ਪਿਆਰੇ ਸਾਥੀ ਹੋ ਤੇ ਤੁਹਾਡੀ ਅਵਸਥਾ ਬ੍ਰਹਮ ਗਿਆਨ ਦੀ ਏ, ਜੋ ਬੋਲੋਗੇ ਉਹ ਦਰਗਾਹ ਵਿੱਚ ਵੀ ਸੁਣਿਆ ਜਾਣਾ ਏ। ਇਸ ਕਰਕੇ ਆਪਣਾ ਜਿਹੜਾ ਮਨ ਹੈ ਉਸ ਨੂੰ ਆਪਣੇ ਟਿਕਾਅ ਵਿੱਚ ਲੈ ਆਵੋ ਤੇ ਆਓ ਆਪਾਂ ਬੈਠੀਏ, ਬੈਠ ਕੇ ਹਰੀ ਦਾ ਜਸ ਕਰੀਏ। ਇਸ ਤਰ੍ਹਾਂ ਦੇ ਸ਼ਬਦ ਸਾਨੂੰ ਨਹੀਂ ਆਖਣੇ ਚਾਹੀਦੇ, ਕਿਸੇ ਦੀ ਕਹੀ ਹੋਈ ਗੱਲ ਨੂੰ ਮਨ ਤੇ ਨਹੀਂ ਲਾਉਣਾ ਚਾਹੀਦਾ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਮਰਦਾਨਿਆ, ਸਾਹਮਣੇ ਵੇਖੋ ਕਿੰਨੀ ਰਮਣੀਕ ਜਗ੍ਹਾ ਹੈ, ਆਪਾਂ ਉੱਥੇ ਬੈਠ ਕੇ ਕੀਰਤਨ ਕਰਦੇ ਹਾਂ। ਇੰਨੀ ਗੱਲ ਕਹਿ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਵਧਦੇ ਆ, ਅੱਖਾਂ ਮੀਟ ਕੇ ਬੈਠ ਜਾਂਦੇ ਨੇ ਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ ਤੇ ਗੁਰੂ ਜੀ ਸ਼ਬਦ ਗਾਇਨ ਕਰਦੇ ਆ। ਤੇ ਜਦੋਂ ਕੀਰਤਨ ਦੀ ਸਮਾਪਤੀ ਹੋ ਰਹੀ ਆ, ਉਸ ਤੋਂ ਬਾਅਦ ਉੱਥੇ ਕਿਸੇ ਦੀ ਹਾਏ ਹਾਏ ਦੀ ਆਵਾਜ਼ ਆਉਣ ਲੱਗੀ। ਕੋਈ ਹਾਏ ਹਾਏ ਕਰ ਰਿਹਾ ਸੀ।
ਪਾਣੀ ਪਾਣੀ ਪੁਕਾਰ ਰਿਹਾ ਸੀ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਜੀ ਨੂੰ ਪੁੱਛਦੇ ਨੇ ਕਿ ਮਰਦਾਨਿਆ, ਇੱਥੇ ਕੌਣ ਆ ਜੋ ਇਸ ਤਰ੍ਹਾਂ ਦੇ ਸ਼ਬਦ ਕਹਿ ਰਿਹਾ ਹੈ ਕਿ ਪਾਣੀ ਪਾਣੀ? ਤੇ ਜਦੋਂ ਭਾਈ ਮਰਦਾਨਾ ਜੀ ਵੇਖਦੇ ਆ ਤਾਂ ਉਹੀ ਚੌਧਰੀ ਜਿਸ ਨੇ ਭਾਈ ਮਰਦਾਨਾ ਜੀ ਦੇ ਲੱਤ ਮਾਰੀ ਸੀ, ਉਹ ਘੋੜੇ ਤੇ ਸਵਾਰ ਹੋ ਕੇ ਜਾ ਰਿਹਾ ਸੀ, ਪੱਥਰ ਦੇ ਨਾਲ ਟਕਰਾ ਗਿਆ। ਘੋੜਾ ਕਿਤੇ ਤੇ ਕਾਠੀ ਕਿਤੇ ਤੇ ਆਪ ਕਿਤੇ, ਤੇ ਹੁਣ ਇੰਨੀਆਂ ਗੁੱਝੀਆਂ ਸੱਟਾਂ ਲੱਗ ਗਈਆਂ ਉਸ ਨੂੰ ਕਿ ਉਸ ਤੋਂ ਉੱਠਿਆ ਵੀ ਨਹੀਂ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਉਸ ਚੌਧਰੀ ਦੇ ਪਾਸ ਆਏ ਤੇ ਚੌਧਰੀ ਨੇ ਬੁਝੇ ਮਨ ਨਾਲ ਅੱਖਾਂ ਉੱਪਰ ਕਰਕੇ ਸਾਹਮਣੇ ਵੇਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨੇ। ਮਨ ਵਿੱਚ ਖਿਆਲ ਆਇਆ ਕਿ ਇਹ ਉਹੀ ਫਕੀਰ ਨੇ ਜਿਨ੍ਹਾਂ ਦੇ ਮੈਂ ਲੱਤ ਮਾਰੀ ਸੀ। ਤਦ ਚੌਧਰੀ ਕਹਿਣ ਲੱਗਾ ਕਿ ਗੁਰੂ ਜੀ, ਮੈਨੂੰ ਬਖਸ਼ ਦਿਓ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਤਦ ਗੁਰੂ ਜੀ ਨੇ ਆਖਿਆ ਕਿ ਮੈਂ ਤੈਨੂੰ ਕੀ ਬਖਸ਼ਣਾ ਹੈ, ਭਾਈ ਮਰਦਾਨਾ ਜੀ, ਇਹਨਾਂ ਦੇ ਤੂੰ ਲੱਤ ਮਾਰੀ ਸੀ, ਇਹ ਤੈਨੂੰ ਬਖਸ਼ ਸਕਦੇ ਨੇ। ਤੇ ਇੱਧਰ ਚੌਧਰੀ ਦਰਦ ਨਾਲ ਤੜਫ ਰਿਹਾ ਸੀ ਤੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਤੁਸੀਂ ਬਚਨ ਦਿੱਤੇ ਸੀ ਤੇ ਤੁਹਾਡੇ ਬਚਨ ਨਾਲ ਹੀ ਸਭ ਕੁਛ ਹੋਇਆ ਤੇ ਤੁਹਾਡੇ ਬਚਨਾਂ ਨਾਲ ਹੀ ਇਸ ਦਾ ਦਰਦ ਠੀਕ ਹੋਣਾ ਹੈ, ਅਸੀਂ ਕੁਛ ਨਹੀਂ ਕਰ ਸਕਦੇ। ਤਦ ਭਾਈ ਮਰਦਾਨੇ ਨੇ ਕਿਹਾ ਕਿ ਗੁਰੂ ਜੀ, ਇਹਨੇ ਤੁਹਾਨੂੰ ਮਾੜਾ ਬੋਲਿਆ ਸੀ ਤੇ ਮੈਂ ਸਹਾਰ ਨਹੀਂ ਸੀ ਸਕਦਾ, ਇਸ ਨੇ ਤੁਹਾਨੂੰ ਕਰਈਆ ਕਿਹਾ ਸੀ, ਇਸ ਚੌਧਰੀ ਨੂੰ ਮਾੜੇ ਕਰਮਾਂ ਦੀ ਸਜ਼ਾ ਮਿਲ ਲੈਣ ਦਿਓ। ਪਰ ਗੁਰੂ ਜੀ ਨੇ ਕਿਹਾ ਕਿ ਨਹੀਂ ਮਰਦਾਨਿਆ, ਤੁਹਾਡੇ ਕੋਲ ਬ੍ਰਹਮ ਗਿਆਨ ਹੈ, ਬ੍ਰਹਮ ਗਿਆਨ ਦਾ ਇਹ ਕਰਮ ਨਹੀਂ ਹੁੰਦਾ, ਤੁਸੀਂ ਇਸ ਚੌਧਰੀ ਨੂੰ ਮਾਫ਼ ਕਰ ਦਿਓ, ਇਸ ਦਾ ਦਰਦ ਹਟ ਜਾਵੇਗਾ, ਇਹਨੂੰ ਪਾਣੀ ਪਿਲਾ ਦਿਓ, ਇਹਦੀ ਮੁਕਤੀ ਹੋ ਜਾਵੇਗੀ। ਤਦ ਭਾਈ ਮਰਦਾਨਾ ਜੀ ਨੇ ਗੁਰੂ ਜੀ ਦੇ ਬਚਨ ਮੰਨੇ। ਸਾਹਮਣੇ ਨਦੀ ਸੀ, ਨਦੀ ਤੋਂ ਜਲ ਲਿਆ ਕੇ ਭਾਈ ਮਰਦਾਨੇ ਨੇ ਉਸ ਚੌਧਰੀ ਦੇ ਮੂੰਹ 'ਚ ਪਾਇਆ। ਫਿਰ ਉਸ ਚੌਧਰੀ ਦੇ ਪ੍ਰਾਣ ਨਿਕਲੇ। ਉਸ ਤੋਂ ਬਾਅਦ ਉਸ ਨੂੰ ਮੁਕਤੀ ਮਿਲ ਗਈ। ਸਤਿਨਾਮ ਸ੍ਰੀ ਵਾਹਿਗੁਰੂ।